ਮੇਨ ਤਾਂ ਯਾਰ ਜਿਹੜਾ ਆਹ ਲੌਕ ਜਿਹਾ ਗਾ, ਇਹ ਖਿੱਚ ਲਓ। ਵੀਡੀਓ ਨੂੰ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਕ ਜ਼ਰੂਰੀ ਬੇਨਤੀ ਵੀ ਕਰਦੇ ਹਾਂ, ਗਰਮੀ ਬਹੁਤ ਆ ਅਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ। ਤੇ ਅੱਜ ਹੈਗੀ ਆ ਤਰੀਕ ਮਿੱਤਰੋ 1 ਜੁਲਾਈ ਤੇ 2025। ਅੱਜ ਦਾ ਜਿਹੜਾ ਆਪਣਾ ਸਫ਼ਰ ਆ, ਉਹ ਗੰਗੋਰਾਂ ਪਿੰਡ ਤੋਂ ਸ਼ੁਰੂ ਹੋਣਾ ਤੇ ਕਿਹੜੇ ਕਿਹੜੇ ਪਿੰਡਾਂ ਤੱਕ ਆਪਾਂ ਜਾਂਦੇ ਆ, ਦੇਖ ਲਿਓ। ਤੇ ਨਾਲ ਅੱਜ ਆਪਣੇ ਨਵਾਂ ਮੁੰਡਾ ਅਮਨ, ਪਹਿਲੀ ਵਾਰ ਇਹ ਆਪਣੇ ਨਾਲ ਚੱਲਿਆ ਅੱਜ। ਸਾਈਕਲ ਇਹਨੇ ਰਾਤ ਹੀ ਤਿਆਰ ਕੀਤਾ, ਆਪ ਹੀ ਟਿਊਬਾਂ ਪਾਈਆਂ ਘਰੇ ਸਾਰੀਆਂ। ਤੇ ਮੀਂਹ ਦਾ ਮੌਸਮ ਵੀ ਮਿੱਤਰੋ ਪੂਰਾ ਬਣਿਆ ਹੋਇਆ। ਫਿਲਹਾਲ ਮੀਂਹ ਨਹੀਂ ਪੈ ਰਿਹਾ, ਬਾਕੀ ਦੇਖਦੇ ਹਾਂ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਲਓ ਮਿੱਤਰੋ, ਪਿੰਡ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਲਾਲ ਮਾਜਰੇ। ਤੇ ਸੁਣੋ ਗੁਰੂ ਦੀ ਬਾਣੀ। ਤੇ ਉਸ ਦਿਨ ਗਏ ਸੀ ਆਪਾਂ ਇੱਧਰ ਦੀ, ਤੇ ਅੱਜ ਆਪਾਂ ਜਾਣਾ ਕਿਰਪਾਲੇ ਵਾਲੇ ਵਿੱਚ ਦੀ। ਅੱਜ ਆਪਣਾ ਰੂਟ ਚੇਂਜ ਆ, ਇੱਧਰ ਦੀ ਜਾਵਾਂਗੇ ਆਪਾਂ। ਆ ਵੀ ਰਾਹ ਜਾਂਦਾ ਇੱਕ, ਇਹ ਵੀ ਕਲਾਲ ਮਾਜਰੇ ਪਿੰਡ ਦੀ ਫਿਰਨੀ ਆ। ਪਿੰਡ ਦੇ ਵਿੱਚ ਬੈਂਕ ਵੀ ਆ, ICICI bank. ਤੇ ਸਾਹਮਣੇ ਆ ਮਿੱਤਰੋ ਸਕੂਲ ਸਰਕਾਰੀ। ਲਓ ਮਿੱਤਰੋ, ਐਂਟਰੀ ਹੋ ਗਈ ਆਪਣੀ ਪਿੰਡ ਕਿਰਪਾਲੇਵਾਲ ਦੇ ਵਿੱਚ। ਤੇ ਇੱਧਰ ਹੈਗੀ ਆ ਕਿਰਪਾਲੇਵਾਲ ਦੀ ਪਾਣੀ ਵਾਲੀ ਟੈਂਕੀ ਤੇ ਸਾਹਮਣੇ ਆ ਪਿੰਡ ਕਿਰਪਾਲ ਸਿੰਘ ਵਾਲਾ। ਲਓ ਮਿੱਤਰੋ, ਇਹ ਆ ਹੁਣ ਆਪਾਂ ਚੱਲੇ ਆ, ਇਹ ਸੜਕ ਜਾਂਦੀ ਆ ਸਿੱਧੀ ਰੋਡ ਤੇ, ਮਤਲਬ ਗੰਗੋਰਾਂ ਵਾਲੇ ਅੱਡੇ ਤੇ। ਤੇ ਦੇਖਦੇ ਆ ਫਿਰ ਆਪਾਂ ਜਾ ਕੇ ਉੱਥੇ ਕੌਣ ਕੌਣ ਪਹੁੰਚਿਆ, ਕਿਉਂਕਿ ਗੰਗੋਰਾਂ ਵਾਲੇ ਅੱਡੇ ਤੋਂ ਜਿਹੜੀ ਅੱਜ ਆਪਣੀ ਸ਼ੁਰੂਆਤ ਆ ਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾਵਾਂਗੇ, ਦੇਖੀ ਚੱਲੋ ਨਾਲ ਦੀ ਨਾਲ ਵੀਡੀਓ। ਪਹੁੰਚ ਗਏ ਮਿੱਤਰੋ ਆਪਾਂ ਇਸ ਟਾਈਮ ਰੋਡ ਤੇ, ਤੇ ਟਾਈਮ ਹੋ ਗਿਆ 5:33 ਮਿੰਟ। ਨਾਲ ਦੇ ਸੱਜਣ ਮਿੱਤਰ ਵੀ ਆਉਂਦੇ ਆ। ਤੇ ਇੱਧਰ ਬਣਿਆ ਹੋਇਆ ਅੱਡਾ, ਇਹ ਨਵਾਂ ਬਣਾਇਆ ਢਾਹ ਕੇ, ਬੱਸ ਸਟੈਂਡ ਗੰਗੋਰ। ਭਗਵੰਤ ਮਾਨ ਦੀ ਫੋਟੋ ਲੱਗੀ ਆ, ਕੁਲਵੰਤ ਸਿੰਘ ਪੰਡੋਰੀ MLA।
ਤੇ ਪੰਜਾਬ ਸਰਕਾਰ ਦਾ ਸੁਪਨਾ ਨਸ਼ਾ ਮੁਕਤ ਕਹਿੰਦੇ ਪੰਜਾਬ ਬਣਾਉਣਾ, ਦੇਖਦੇ ਆ ਕਿੰਨੀ ਛੇਤੀ ਬਣਦਾ। ਤੇ ਇੱਧਰ ਆ ਮਿੱਤਰੋ ਪਿੰਡ ਗੰਗੋਰਾਂ, ਜਿੱਧਰੋਂ ਆਹ ਟਰੈਕਟਰ ਆ ਰਿਹਾ। ਤੇ ਆਹ ਰਾਹ ਜਾਂਦਾ ਮਿੱਤਰੋ ਦੱਦਾਹੂਰ ਵੱਲ ਨੂੰ, ਇਹ ਲਿੰਕ ਰੋਡ ਆ ਲੁਧਿਆਣੇ ਵਾਲਾ। ਤੇ ਇੱਧਰ ਨੂੰ ਆ ਮਿੱਤਰੋ ਬਰਨਾਲਾ। ਅੱਜ ਆਪਣਾ ਰੂਟ ਆ ਇੱਧਰਲਾ। ਤੇ ਇੱਧਰੋਂ ਬੰਦਿਆਂ ਨੇ ਆਉਣਾ, ਦੇਖਦੇ ਆ ਕਿੰਨੇ ਕੁ ਬੰਦੇ ਆਉਂਦੇ ਆ। ਆ ਗਿਆ ਮੁੰਡਾ ਗੰਗੋਰਾਂ ਵਾਲਾ। ਨਾਲ ਦੇ
ਕੋਈ ਨਹੀਂ ਆਇਆ ਹੈਗਾ।
ਕਾਹਨੂੰ ਹਿੰਮਤ ਪੈਂਦੀ ਹੈ ਕਿਸੇ ਦੀ ਉੱਠਣ ਦੀ।
ਕੀ ਹਾਲ ਆ?
ਮੈਂ ਤਾਂ ਇੱਕ ਬੰਦਾ ਲੈ ਆਇਆ।
ਸਰਲੀਨ ਹੁਣੀਆਂ ਨੂੰ ਤਾਂ ਹੀ ਦੇਖਦੇ ਨੇ ਲੋਕ।
ਸਹੀ ਗੱਲ, ਮੈਂ ਤਾਂ ਇੱਕ ਬੰਦਾ ਲੈ ਆਇਆ।
ਜੇ ਉਹ ਮਸ਼ਹੂਰ ਹੋਈਆਂ ਨੇ ਤਾਂ ਹੀ ਹੋਈਆਂ ਨੇ। ਕਿਸੇ ਨੇ ਰਿਪਲਾਈ ਨਹੀਂ ਕਰਿਆ ਹੈਗਾ ਸਾਲੇ ਨੇ ਕੱਲ੍ਹ ਦੇ ਨੇ। ਜਿਹਨੂੰ ਇੱਕ ਨੂੰ ਕਿਹਾ ਸੀਗਾ, ਉਹ ਕਹਿੰਦਾ ਜੀ ਮੇਰਾ ਟਾਇਰ ਪੈਂਚਰ ਹੋ ਗਿਆ।
ਹਾਂ, ਬਸ ਬਹਾਨਾ ਟਾਇਰ ਪੈਂਚਰ ਦਾ ਤਾਂ।
ਮੈਂ ਫੋਨ ਵੀ ਕਰਿਆ ਨਹੀਂ।
ਚਲ ਆਪਾਂ ਚੱਲਦੇ ਆਂ ਯਾਰ ਫਿਰ। ਡਿਲੀਵਰੀ ਵੀ ਹੋ ਗਈ ਮਿੱਤਰੋ ਆਪਣੇ ਬੈਗ ਦੀ। ਉਹ ਮੁੰਡਾ ਲੈ ਕੇ ਆਇਆ ਗੰਗੋਰਾਂ ਵਾਲਾ। ਲਾਉਂਦੇ ਆ ਫਿਰ ਆਪਾਂ ਬੈਗ, ਤੁਹਾਨੂੰ ਦਿਖਾਉਂਦੇ ਆ ਕਿਵੇਂ ਲੱਗਿਆ ਇਹ ਸਾਈਕਲ ਤੇ, ਤੇ ਕਿਵੇਂ ਲੱਗੂਗਾ। ਉਹ ਮਿੱਤਰੋ ਕਰ ਲਿਆ ਆਪਾਂ ਬੈਗ ਫਿੱਟ, ਤੇ ਇਹਦੇ ਵਿੱਚ ਆਪਾਂ ਪਾ ਸਕਦੇ ਆ ਮੋਬਾਈਲ। ਤੇ ਜਿੱਪ ਖੋਲ ਕੇ ਇਹਦੇ ਵਿੱਚ ਕਾਫੀ ਸਮਾਨ ਪੈ ਸਕਦਾ, ਜਿਵੇਂ ਆਪਾਂ ਲੰਬੇ ਸਫ਼ਰ ਤੇ ਜਾਂਦੇ ਆ, ਪਾਵਰ ਬੈਂਕਾਂ ਵਗੈਰਾ ਜਾਂ ਹੋਰ ਚੀਜ਼ਾਂ ਵੀ ਛੋਟੀਆਂ ਮੋਟੀਆਂ ਆਪਾਂ ਪਾ ਸਕਦੇ ਆ। ਤੇ ਹੁਣ ਆਪਾਂ ਚੱਲਦੇ ਆ, ਸਿਰਫ ਤਿੰਨ ਜਣੇ ਹੀ ਆਪਾਂ, ਅਮਨਦੀਪ ਸਿੰਘ, ਖਾਨ ਸਾਹਿਬ। ਚੱਲੀਏ। ਤੇ ਸਾਹਮਣੇ ਆ ਗਿਆ ਰਾਹ ਮਿੱਤਰੋ ਮਹਿਲ ਕਲਾਂ ਵਾਲਾ। ਤੇ ਜਿਹੜੇ ਜਿੱਥੇ ਆ ਟਰੱਕ ਖੜਾ ਗਾ, ਇੱਥੇ ਹੁੰਦਾ ਸੀ ਪਹਿਲਾਂ ਟੋਲ ਟੈਕਸ। ਇੱਥੋਂ ਦੀ ਲੰਘਣ ਲਈ ਵੀ 1 ਤੋਂ 2 ਮਿੰਟ ਕਈ ਵਾਰ ਲਾਈਨ ਦੇ ਵਿੱਚ ਖੜਨਾ ਪੈਂਦਾ ਸੀ। ਸੋ ਇਹ ਟੋਲ ਟੈਕਸ ਦੀ ਜਿਹੜੀ ਕੁਝ ਕੁ ਸਮਾਂ ਪਹਿਲਾਂ ਤਰੀਕ ਲੰਘ ਚੁੱਕੀ ਆ ਤੇ ਟੋਲ ਟੈਕਸ ਬੰਦ ਹੋ ਗਿਆ। ਤੇ ਹੁਣ ਇੱਥੋਂ ਦੀ ਚਾਹੇ ਵੱਡਾ ਟਰੱਕ ਆ, ਚਾਹੇ ਛੋਟੀ ਗੱਡੀ ਆ, ਪਰ ਫਿਰ ਵੀ ਤੁਸੀਂ ਇੱਥੋਂ ਦੀ ਟਿਕਾ ਨਾਲ ਲੰਘ ਸਕਦੇ ਹੋ। ਪਰ ਇੱਕ ਇਹ ਗੱਲ ਤਾਂ ਪਤਾ ਨਹੀਂ ਹੁਣ ਸਰਕਾਰ ਦੀ ਆ, ਪਤਾ ਨਹੀਂ ਕਿਹਦੀ ਆ, ਆਹ ਸੜਕ ਇੱਕ ਰੂਟ ਹੀ ਬਣਿਆ ਵਧੀਆ ਹਾਲੇ ਤੱਕ। ਬਾਕੀ ਤਿਉਂ ਦੀ ਤਿਉਂ ਜਿਵੇਂ ਟੁੱਟਿਆ ਜਿਹਾ ਪਿਆ ਹੁੰਦਾ ਉਵੇਂ ਹੀ। ਤੇ ਇੱਧਰ ਆ ਗਿਆ ਮਿੱਤਰੋ ਅਕਾਲ ਅਕੈਡਮੀ ਮਹਿਲ ਕਲਾਂ ਬਰਨਾਲਾ। ਇੱਥੇ ਗੁਰਬਾਣੀ ਸਿਖਾਈ ਜਾਂਦੀ ਹੈ ਬੱਚਿਆਂ ਨੂੰ, ਗੁਰਬਾਣੀ ਦੇ ਨਾਲ ਸੰਬੰਧਿਤ ਜ਼ਿਆਦਾਤਰ ਸਕੂਲ ਆ ਇਹ। ਆ ਚੱਲੇ ਆ ਮੁੰਡੇ, ਸਿਰਫ ਤਿੰਨ ਜਣੇ ਆ ਮਿੱਤਰੋ ਅਸੀਂ ਅੱਜ। ਕਹਿੰਦੇ ਤਾਂ ਬਾਹਲੇ ਹੁੰਦੇ ਆ ਜਾਣ ਨੂੰ, ਹਿੰਮਤ ਨਹੀਂ ਪੈਂਦੀ ਕਿਸੇ ਦੀ ਉੱਠਣ ਦੀ। ਨੀਂਦ ਨੂੰ ਛੱਡਣਾ ਕਿਹੜਾ ਸੌਖਾ।
ਪਹੁੰਚ ਗਏ ਮਿੱਤਰੋ ਆਪਾਂ ਮਹਿਲ ਕਲਾਂ ਦੇ ਅੱਡੇ ਤੇ। ਇਸ ਟਾਈਮ ਅੱਡਾ ਖਾਲੀ ਆ ਕਿਉਂਕਿ ਬੱਸਾਂ ਵਾਲੇ ਸਟਾਰਟ ਨਹੀਂ ਹੋਈਆਂ। ਇੱਧਰ ਰਹਿ ਜਾਂਦਾ ਸੀਨੀਵਾਲ, ਇੱਧਰ ਰਹਿ ਜਾਂਦਾ ਖਿਆਲੀ ਪਿੰਡ। ਇਸ ਬਹੁਤ ਵਧੀਆ ਬਣ ਗਿਆ ਮਿੱਤਰੋ ਅੱਡਾ, ਦੇਖ ਲਓ। ਸਾਰੀਆਂ ਦੁਕਾਨਾਂ ਨੇ ਹੁਣ ਤਾਂ ਜਿਹੜੀਆਂ ਪਿੱਛੇ ਕਰਤੀਆਂ। ਆਹ ਵੀ ਦੁਕਾਨਾਂ ਹੁਣ ਤਾਂ ਬਹੁਤ ਮਗਰ ਨੇ। ਇਹ ਬਹੁਤ ਵਧੀਆ ਕੰਮ ਕੀਤਾ ਲੋਕਾਂ ਨੇ ਕੀਤਾ, ਚਾਹੇ ਸਰਕਾਰ ਨੇ, ਰਲ ਮਿਲ ਕੇ ਜਿਹਨੇ ਵੀ ਕੀਤਾ। ਦੁਕਾਨਾਂ ਆਪਦੀਆਂ ਮਗਰ ਕਰ ਲਈਆਂ, ਬਹੁਤ ਵਧੀਆ। ਇੱਧਰ ਆ ਗਈ ਵੇਰਕਾ ਡੇਅਰੀ, ਦੁੱਧ, ਦਹੀਂ, ਲੱਸੀ, ਪਨੀਰ ਇੱਥੋਂ ਸਾਰਾ ਕੁਝ ਮਿਲਦਾ। ਲਓ ਜੀ, ਇੱਕ ਆਹ ਵੀ ਬਣ ਰਹੀ ਆ ਦੁਕਾਨ, ਇਹ ਤਾਂ ਕੋਈ ਵੱਡੀ ਦੁਕਾਨ ਬਣ ਰਹੀ ਆ। ਤੇ ਸਾਹਮਣੇ ਵੱਲ ਆਪਾਂ ਚੱਲੇ ਆ ਮਿੱਤਰੋ। ਪਹਿਲਾਂ ਆਪਾਂ ਪਹੁੰਚਾਂਗੇ ਪਿੰਡ ਸਹੌਰ। ਬਾਕੀ ਗੱਲਬਾਤ ਆ ਜਿਹੜੀ ਆਪਾਂ ਹੁਣ ਸਹੌਰ ਪਿੰਡ ਪਹੁੰਚ ਕੇ ਕਰਦੇ ਹਾਂ। ਇੱਧਰ ਆ ਗਈ ਜਿਮ ਮਿੱਤਰੋ, ਓਲਡ ਸਕੂਲ ਫਿਟਨੈਸ, ਤੇ ਨਾਲ ਆ ਦਸ਼ਮੇਸ਼ ਟਾਇਰ ਵਰਕਸ। ਆਪਾਂ ਜਾਵਾਂਗੇ ਇੱਧਰ ਦੀ ਸ਼ਾਰਟਕਟ। ਪਹਿਲਾਂ ਰਾਹ ਇਹ ਕੱਚਾ ਹੁੰਦਾ ਸੀ ਤੇ ਇੱਕ ਰਾਹ ਉਧਰ ਦੀ ਵੀ ਜਾਂਦਾ ਸਹੌਰ ਨੂੰ। ਆਹ ਸ਼ਾਰਟਕਟ ਰਾਹ ਜਿਹੜਾ, ਇੱਧਰ ਦੀ ਵੀ ਤੁਸੀਂ ਜਾ ਸਕਦੇ ਹੋ। ਹੁਣ ਇਹ ਸੜਕ ਬਹੁਤ ਵਧੀਆ ਬਣੀ ਹੋਈ ਆ, ਚਾਹੇ ਮੋਟਰਸਾਈਕਲ ਤੇ ਜਾਣਾ ਤੁਸੀਂ, ਚਾਹੇ ਗੱਡੀ ਤੇ ਜਾਣਾ, ਵਧੀਆ ਸੜਕ ਬਣੀ ਹੋਈ ਆ। ਸੜਕ ਸਿੰਗਲ ਆ, ਪਰ ਵਧੀਆ ਬਹੁਤ ਬਣੀ ਹੋਈ ਆ। ਤੇ ਜਦੋਂ ਆਪਾਂ ਆਹ ਰਸਤੇ ਤੋਂ ਜਾਂਦੇ ਆ ਮਿੱਤਰੋ, ਆਹ ਦੇਖੋ ਤੇ ਪ੍ਰੀ ਵੈਡਿੰਗ ਲੋਕੇਸ਼ਨ ਬਣਾਈ ਹੋਈ ਆ ਕਿਸੇ ਵੀਰ ਦੀ ਛੋਟੀ ਜਿਹੀ। ਤੁਸੀਂ ਜੇ ਤੁਹਾਡਾ ਖਰਚਾ ਘੱਟ ਆ, ਤੁਹਾਡਾ ਬਜਟ ਘੱਟ ਆ, ਤੁਸੀਂ ਇੱਥੇ ਆ ਕੇ ਪ੍ਰੀ ਵੈਡਿੰਗ ਕਰਾ ਸਕਦੇ ਹੋ। ਵਧੀਆ ਫੋਟੋਆਂ ਤੇ ਵੀਡੀਓ ਤੁਹਾਡੀ ਇੱਥੇ ਬਣ ਜੂਗੀ। ਤੇ 500 ਰੁਪਈਆ ਮੇਰੇ ਹਿਸਾਬ ਨਾਲ ਇੱਥੋਂ ਦਾ ਹੈਗਾ, ਬਾਕੀ ਤੁਹਾਡੀ ਜਿੰਨੀ ਸਰਦਾ ਓਨਾ ਤੁਸੀਂ ਵੱਧ ਘੱਟ ਦੇ ਸਕਦੇ ਹੋ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਸਹੌਰ ਦੇ ਵਿੱਚ। ਆਹ ਰਾਹ ਜਾਂਦਾ ਮਹਿਲ ਖੁਰਦ ਖਿਆਲੀ। ਸਹੌਰ ਕਰਦੇ ਆਪਾਂ ਕ੍ਰੋਸ। ਇਹ ਆ ਸਹੌਰ ਪਿੰਡ ਦੀ ਫਿਰਨੀ। ਆ ਜਾਂਦਾ ਅਮਨ, ਉਹ ਜਾਂਦਾ ਸੰਜੂ ਬਾਬਾ। ਤੇ ਦੇਖਦੇ ਆ ਫਿਰ ਅੱਗੇ ਕਿਹੜਾ ਪਿੰਡ ਆਉਂਦਾ। ਹਵਾ ਬਹੁਤ ਚੱਲਦੀ ਆ ਮਿੱਤਰੋ, ਸਿੱਧੀ ਹਵਾ ਚੱਲਦੀ ਆ। ਅੱਜ ਤਾਂ 25-30 ਕਿਲੋਮੀਟਰ ਆ ਜਿਹੜਾ, ਇਹ ਵੀ 60 ਵਾਂਗੂ ਪੈਣਾ ਸਾਨੂੰ। ਤੇ ਲਓ ਮਿੱਤਰੋ, ਤੇਜ਼ ਹਵਾਵਾਂ ਚੀਰਦੇ ਹੋਏ ਮੈਂ ਤੇ ਮੇਰੇ ਸਾਥੀ ਪਹੁੰਚ ਚੁੱਕੇ ਹਾਂ ਸਹੌਰ ਤੋਂ ਹਮੀਦੀ ਵਾਲੀ ਸੜਕ ਤੇ। ਤੇ ਇੱਕ ਸੜਕ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਜਿਹਤੇ ਕੋਈ ਸੜਕ ਨਹੀਂ ਸੀ, ਮਤਲਬ ਦਰਖਤ ਨਹੀਂ ਸੀਗੇ। ਤੇ ਇੱਕ ਇਦੋਂ ਬਾਅਦ ਚ ਦਿਖਾਈ ਸੀ ਆਪਾਂ ਮਹਿਲ ਖੁਰਦ ਵਾਲੀ, ਉਸ ਸੜਕ ਤੇ ਵੀ ਬਹੁਤ ਦਰਖਤ ਸੀ। ਤੇ ਉਹੀ ਨਜ਼ਾਰਾ ਜਿਹੜਾ ਆਹ ਸੜਕ ਤੇ ਆ ਮਿੱਤਰੋ, ਦੋਵੇਂ ਪਾਸੇ ਪੂਰੇ ਫੁੱਲ ਦਰਖਤ ਨੇ, ਵਧੀਆ ਠੰਡੀ ਹਵਾ। ਤੇ ਜਿਹੜੀ ਹਵਾ ਸਾਨੂੰ ਚੀਰਦੀ ਸੀ, ਸਾਨੂੰ ਰੋਕਦੀ ਸੀ, ਉਹ ਹਵਾ ਦੇ ਵਿੱਚ ਥੋੜ੍ਹੀ ਬਹੁਤ ਸਾਨੂੰ ਦਰਖਤਾਂ ਵੱਲੋਂ ਮਦਦ ਹੋਈ ਆ। ਹਵਾ ਠੰਡੀ ਵੀ ਆਉਣ ਲੱਗ ਗਈ ਤੇ ਹਵਾ ਥੋੜ੍ਹੀ ਜਿਹੀ ਰੁਕਦੀ ਵੀ ਆ ਤੇ ਸਾਈਕਲ ਸਾਡਾ ਤੁਰਨ ਵੀ ਲੱਗ ਗਿਆ।
ਤੇ ਦੇਖ ਲਓ ਮਿੱਤਰੋ, ਦੂਰ ਦੂਰ ਤੱਕ ਨਿਗਾਹ ਮਾਰੋਗੇ, ਤੁਹਾਨੂੰ ਦਰਖਤ ਹੀ ਦਿਖਣੇ ਇਹ ਸੜਕ ਤੇ, ਬਹੁਤ ਜ਼ਿਆਦਾ ਦਰਖਤ ਆ। ਇੱਕ ਹੋਰ ਮੇਨ ਚੀਜ਼ ਤੁਹਾਨੂੰ ਮੈਂ ਦਿਖਾ ਦਿੰਦਾ, ਇੱਧਰ ਜਗ੍ਹਾ ਬਹੁਤ ਛੱਡੀ ਹੋਈ ਆ, ਦੇਖ ਲਓ। ਆਮ ਜਿਹੜੇ ਹੁੰਦੇ ਨੇ ਆਪਣੇ ਖੇਤ ਸੜਕਾਂ ਤੇ, ਉਹਨਾਂ ਤੇ ਜਗ੍ਹਾ ਬਹੁਤ ਘੱਟ ਛੱਡੀ ਹੁੰਦੀ ਆ। ਲੈ ਦੇਖੋ ਇੱਧਰ ਮਗਰ ਦਾ ਨਜ਼ਾਰਾ ਵੀ, ਹਵਾ ਦੇਖ ਲਓ ਕਿੰਨੀ ਚੱਲਦੀ ਆ। ਇਹ ਹਵਾ ਸਾਡੀ ਅੱਜ ਬਹੁਤ ਬੱਸ ਕਰਾ ਰਹੀ ਆ। ਇਹ ਤੋਂ ਬਿਨਾਂ ਮਿੱਤਰੋ ਤੁਹਾਡੀ ਸਾਈਕਲਿੰਗ ਜਿਹੜੀ ਬਹੁਤ ਮੁਸ਼ਕਲ ਆ। ਇਹਨੂੰ ਹਮੇਸ਼ਾ ਨਾਲ ਰੱਖਣਾ। ਜੇ ਇਹ ਖਾਲੀ ਹੋ ਜਾਂਦੀ ਆ, ਕਿਤੇ ਵੀ ਕਿਤੇ ਤੁਹਾਨੂੰ ਮੌਕਾ ਮਿਲਦਾ ਤਾਂ ਇਹਨੂੰ ਜ਼ਰੂਰ ਭਰੋ, ਭਾਵੇਂ ਤੁਹਾਡੇ 2 ਮਿੰਟ ਰਸਤੇ ਦੇ ਵਿੱਚ ਵੱਧ ਲੱਗ ਜਾਣ। ਇਸ ਤੋਂ ਬਿਨਾਂ ਸਾਈਕਲਿੰਗ ਤੁਹਾਡੀ ਬਹੁਤ ਜ਼ਿਆਦਾ ਮੁਸ਼ਕਲ ਆ। ਬਹੁਤ ਸੋਹਣਾ ਮਿੱਤਰੋ ਇੱਥੇ ਨਜ਼ਾਰਾ, ਤੁਸੀਂ ਦੇਖ ਲਓ ਆਪਣੇ ਮਗਰ। ਤੇ ਪਾਣੀ ਪੀ ਲਿਆ ਆਪਾਂ, 2 ਮਿੰਟ ਇੱਥੇ ਖੜ੍ਹ ਗਏ, ਨਾਲ ਤਾਂ ਥੋੜ੍ਹੀ ਜਿਹੀ ਆਪਾਂ ਨੂੰ ਰੈਸਟ ਮਿਲ ਜੂ, ਜਿਹੜੀ ਹਵਾ ਨੇ ਆਪਣਾ ਜ਼ੋਰ ਲਵਾਇਆ। ਤੇ ਸਵੇਰੇ ਸਵੇਰੇ ਉੱਠਿਆ ਕਰੋ ਮਿੱਤਰੋ, ਸਾਈਕਲ ਚਲਾਇਆ ਕਰੋ, ਸਿਹਤ ਵਧੀਆ ਰਹਿੰਦੀ ਆ। ਡਾਕਟਰਾਂ ਕੋਲੇ ਤੁਹਾਨੂੰ ਘੱਟ ਜਾਣ ਦੀ ਲੋੜ ਪੈਂਦੀ ਆ। ਇਹ 'ਚ ਤਾਂ ਅਮਨ ਪਾਵਰ ਪੂਵਰ ਫੈਂਕਾਂ ਬਾਹਲੀਆਂ ਪੈ ਜਾਂਦੀਆਂ।
ਚਾਬੀ ਬੰਦਾ ਪਾਉਣਾ ਜ਼ਰੂਰੀ ਹੈ।
ਮੇਨ ਤਾਂ ਯਾਰ ਜਿਹੜਾ ਆਹ ਲੌਕ ਜਿਹਾ ਗਾ, ਇਹ ਖਿੱਚ ਲਓ, ਇਹਨੇ ਖੜਾਉਣਾ ਤੈਨੂੰ। ਇਹਦਾ ਤਾਂ ਬਸ ਇਹ ਫਾਇਦਾ ਵਾ। ਦੇਖੋ ਮਿੱਤਰੋ, ਕਿੰਨਾ ਸੋਹਣਾ ਰਾਹ, ਦੋਵੇਂ ਪਾਸੇ ਇੱਕੋ ਜਿਹੇ ਦਰਖਤ। ਇਹ ਹਮੀਦੀ ਦਾ ਰਾਹ ਮਿੱਤਰੋ, ਤਕਰੀਬਨ ਜਿਹੜਾ ਹਮੀਦੀ ਪਿੰਡ ਆਪਾਂ ਪਹੁੰਚ ਹੀ ਚੁੱਕੇ ਹਾਂ। ਤੇ ਦੇਖ ਲਓ ਰਸਤਾ ਤੁਸੀਂ, ਕਿੰਨੇ ਸੋਹਣੇ ਦਰਖਤ ਲੱਗੇ ਹੋਏ ਆ। ਅੱਗੇ ਦਾ ਵਿਊ ਵੀ ਦਿਖਾਉਂਦੇ ਆ। ਲਓ, ਆਹ ਦੇਖੋ ਅੱਗੇ ਦਾ ਵਿਊ। ਐਂ ਭੁਲੇਖਾ ਜਿਹਾ ਨਹੀਂ ਪੈਂਦਾ ਜਿਵੇਂ ਪੰਜਾਬ ਤੋਂ ਬਾਹਰ ਫਿਰਦੇ ਹੁੰਦੇ ਆ। ਪਹਾੜਾਂ ਦੇ ਵਿੱਚ ਠੰਡਾ ਠੰਡਾ ਮੌਸਮ। ਕਿਉਂ ਅਮਨ, ਸਹੀ ਆ ਨਾ? ਦੇਖ ਲਓ, ਮਹਾ ਵੱਖਰਾ ਨਜ਼ਾਰਾ ਯਾਰ ਇੱਥੇ, ਕਿੰਨੇ ਦਰਖਤ ਲੱਗੇ ਨੇ। ਗਰਮੀ 'ਚ ਆ ਕੇ ਨਹੀਂ ਇੱਥੇ ਪਤਾ ਲੱਗਦਾ ਹੋਣਾ, ਹਨਾ, ਵੀ ਤੁਸੀਂ ਗਰਮੀ 'ਚ ਆ ਜਾਂ ਠੰਡ ਦੇ ਵਿੱਚ। ਬਹੁਤ ਦਰਖਤ ਨੇ ਯਾਰ ਇੱਥੇ, ਬਹੁਤ ਜ਼ਿਆਦਾ। ਤੇ ਲਓ ਸੱਜਣੋ, ਦੋ ਪਿੰਡਾਂ ਦਾ ਸਫ਼ਰ ਤੈਅ ਕਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਹਮੀਦੀ ਦੇ ਵਿੱਚ। ਬਹੁਤ ਹੀ ਜ਼ਿਆਦਾ ਮੀਂਹ ਪਿਆ ਹੋਇਆ, ਦੇਖ ਲਓ ਪਾਣੀ ਖੜ੍ਹਾ। ਮੀਂਹ ਪੈਂਦਾ ਜਦੋਂ ਪਿੰਡਾਂ ਦੇ ਵਿੱਚ, ਆਈਂ ਪਾਣੀ ਖੜ੍ਹਦਾ, ਤੁਹਾਨੂੰ ਪਤਾ ਹੀ ਆ, ਤੁਹਾਡੇ ਪਿੰਡਾਂ ਦੇ ਵਿੱਚ ਵੀ ਖੜ੍ਹਦਾ ਹੋਊ। ਤੇ ਸਾਹਮਣੇ ਆ ਮਿੱਤਰੋ ਗੁਰੂ ਘਰ।
ਦੇਖੋ, ਅੱਜ ਤਾਂ ਪਤਾ ਨਹੀਂ ਲੱਤਾਂ ਵੀ ਲੱਭਣਗੀਆਂ ਸਾਡੀਆਂ, ਇੰਨਾ ਮੀਂਹ ਪਿਆ ਹੈ, ਬਹੁਤ ਜ਼ਿਆਦਾ ਮੀਂਹ ਪਿਆ ਹੈ ਜੀ। ਇਸੇ ਕਰਕੇ ਜਿਹੜੀ ਹਵਾ ਚੱਲ ਰਹੀ ਆ, ਸਾਡਾ ਜ਼ੋਰ ਆ ਜਿਹੜਾ ਵੱਧ ਤੋਂ ਵੱਧ ਲੱਗ ਰਿਹਾ। ਟਰੈਕਟਰ ਵਾਲਾ ਭਾਈ ਆ ਗਿਆ, ਸਾਨੂੰ ਮੈਨੂੰ ਲੱਗਦਾ ਰੁਕਣਾ ਪੈਣਾ, ਰੁਕ ਹੀ ਜਾਈਏ 2 ਮਿੰਟ। ਚਲੋ ਵੀ, ਟਰੈਕਟਰ ਲੰਘ ਗਿਆ, ਹੁਣ ਤੁਸੀਂ ਚਲੋ। ਇੱਧਰ ਆ ਗਿਆ ਮਿੱਤਰੋ ਗੁਰੂ ਘਰ। ਜਾਂਦੇ ਜਾਂਦੇ ਆਪਾਂ ਗੁਰੂ ਘਰ ਨੂੰ ਵੀ ਮੱਥਾ ਟੇਕ ਦਈਏ। ਵਾਹਿਗੁਰੂ। ਆਹ ਲੱਗਿਆ ਬੋਰਡ ਗੁਰਦੁਆਰਾ ਜੰਡਸਰ ਸਾਹਿਬ, ਇਤਿਹਾਸਕ ਗੁਰਦੁਆਰਾ। ਤੇ ਇਹ ਰਾਹ ਰਾਹੀਂ ਹੁਣ ਆਪਾਂ ਚੱਲਦੇ ਆਂ। ਰਸਤੇ ਦੇ ਵਿੱਚ ਆਊਗਾ ਗੁਰੂ ਘਰ ਜੰਡਸਰ ਸਾਹਿਬ। ਉੱਥੇ ਪਹੁੰਚ ਕੇ ਆਪਾਂ ਫਿਰ ਤੁਹਾਡੇ ਨਾਲ ਜਿਹੜੀ ਮੁਲਾਕਾਤ, ਅੱਗੇ ਦੀ ਗੱਲਬਾਤ ਸਾਰੀ ਸਾਂਝੀ ਕਰਦੇ ਆਂ। ਇਹਨਾਂ ਨੂੰ ਵੀ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਦਿੱਕਤ ਆਉਂਦੀ ਆ। ਮੀਂਹ ਪੈਣ ਦੇ ਵਿੱਚ, ਹਨੇਰੀ ਦੇ ਵਿੱਚ ਇਹਨਾਂ ਦੇ ਜਿਹੜੇ ਘਰ ਬਣਾਏ ਹੁੰਦੇ ਆ ਐਮਰਜੈਂਸੀ ਤੌਰ ਤੇ, ਉਹ ਉੱਡਣ ਦਾ ਖਤਰਾ ਹੁੰਦਾ। ਆਹ ਵੀ ਆਇਆ ਇੱਕ ਮੁੰਡਾ ਸਾਈਕਲ ਤੇ। ਚੱਲਦੇ ਆ ਮਿੱਤਰੋ ਫਿਰ ਆਪਾਂ, ਅੱਗੇ ਦੀ ਗੱਲਬਾਤ ਆਪਾਂ ਕਰਾਂਗੇ ਜਾ ਕੇ ਗੁਰੂ ਘਰ ਜੰਡਸਰ ਸਾਹਿਬ। ਹਮੀਦੀ ਲੰਘ ਕੇ ਮਿੱਤਰੋ, ਆਹ ਬੋਰਡ ਲੱਗਿਆ ਹੋਇਆ ਗੁਰਦੁਆਰਾ ਜੰਡਸਰ ਸਾਹਿਬ ਦਾ, ਤੇ ਬੋਰਡ ਲੱਗਾ ਹੋਇਆ ਆਹ ਸੂਏ ਕੋਲ। ਇਹ ਸੂਆ ਪੁਰਾਣੇ ਵੇਲਿਆਂ ਦਾ ਇੱਟਾਂ ਨਾਲ ਜਿਹੜਾ ਉਦੋਂ ਦਾ ਪੱਕਾ ਕੀਤਾ ਹੋਇਆ। ਜਿਵੇਂ ਨਹਿਰ ਦੇ ਨਾਲ ਨਾਲ ਰਸਤਾ ਜਾਂਦਾ ਹੁੰਦਾ, ਉਵੇਂ ਇਹ ਸੂਏ ਦੇ ਨਾਲ ਰਸਤਾ ਜਾਂਦਾ। ਇੱਧਰ ਵੀ ਬਹੁਤ ਦਰਖਤ ਨੇ ਤੇ ਇਦੂੰ ਅੱਗੇ ਜਾ ਕੇ ਆਊਗਾ ਗੁਰਦੁਆਰਾ ਜੰਡਸਰ ਸਾਹਿਬ। ਤੇ ਚੱਲਦੇ ਆਂ ਆਪਾਂ। ਇੱਕ ਮੁੰਡਾ ਆਪਣੇ ਨਾਲ ਉਹ ਹੋ ਜਾਂਦਾ, ਉਹਦੇ ਕੋਲੇ ਗੇਅਰਾਂ ਵਾਲਾ ਸਾਈਕਲ ਆ, ਥੋੜ੍ਹਾ ਜਿਹਾ ਵੱਧ ਭਜਾਉਂਦਾ। ਸਾਡੇ ਕੋਲੇ ਨਾਰਮਲ ਸਾਈਕਲ ਨੇ ਬਿਨਾਂ ਗੇਅਰਾਂ ਵਾਲੇ। ਇੱਧਰ ਉਸਤਾਦ ਜੀ ਦਾ ਜਿਹੜਾ ਸਾਈਕਲ ਹਾਲੇ ਚੂੰ ਚੂੰ ਕਰ ਰਿਹਾ, ਪਹਿਲੇ ਦਿਨ ਆਇਆ ਤਾਂ ਕਰਕੇ ਸੈਟਿੰਗ ਕਰਾਂਗੇ ਹੌਲੀ ਹੌਲੀ ਸਾਈਕਲ ਦੀ। ਤੇ ਚੱਲਦੇ ਆਂ ਮਿੱਤਰੋ ਆਪਾਂ ਗੁਰਦੁਆਰਾ ਜੰਡਸਰ ਸਾਹਿਬ, ਇਤਿਹਾਸਕ ਗੁਰੂ ਘਰ ਆ। ਕਿਹੜੇ ਗੁਰੂ ਸਾਹਿਬ ਨਾਲ ਉਹ ਗੁਰੂ ਘਰ ਦੀ ਜਿਹੜਾ ਇਤਿਹਾਸ ਆ ਜੁੜਿਆ ਹੋਇਆ, ਜਾ ਕੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ ਬਸ। ਤੇ ਲਓ ਜੀ, ਆ ਗਏ ਆਪਾਂ ਗੁਰਦੁਆਰਾ ਜੰਡਸਰ ਸਾਹਿਬ। ਚੱਲਦੀ ਆ ਗੁਰੂ ਦੀ ਮਿੱਠੀ ਮਿੱਠੀ ਬਾਣੀ। ਇੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ। ਬਾਕੀ ਚੱਲਦੇ ਆ ਨੇੜੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਇਤਿਹਾਸ। ਤੇ ਆਹ ਬਣਾ ਲਈ ਹੁਣ ਇਹਨਾਂ ਨੇ, ਗੁਰੂ ਘਰ ਵਾਲੇ ਪ੍ਰਬੰਧਕਾਂ ਨੇ ਪਾਰਕਿੰਗ ਬਹੁਤ ਵਧੀਆ ਬਣਾਤੀ। ਪਹਿਲਾਂ ਜਿਹੜੀਆਂ ਗੱਡੀਆਂ ਵਗੈਰਾ ਸੀਗੀਆਂ, ਉਹ ਅੰਦਰ ਲੱਗਦੀਆਂ ਸੀ, ਤੇ ਹੁਣ ਕੋਈ ਵੀ ਤੁਸੀਂ ਗੱਡੀ ਲਾਉਣੀ ਆ ਜਾਂ ਕੋਈ ਤੁਹਾਡਾ ਸਾਧਨ ਆ, ਸਾਰਾ ਇੱਥੇ ਲੱਗ ਜਾਂਦਾ। ਬਹੁਤ ਵਧੀਆ ਬਣ ਗਈ ਜਿਹੜੀ ਪਾਰਕਿੰਗ ਆ। ਤੇ ਸਾਹਮਣੇ ਆ ਮਿੱਤਰੋ ਗੁਰੂ ਘਰ ਜੰਡਸਰ ਸਾਹਿਬ।
ਸਾਰੀ ਰਾਹਦਾਰੀ ਤੇ ਮਿੱਤਰੋ ਵਧੀਆ ਬੂਟੇ ਲੱਗੇ ਹੋਏ ਆ ਫੁੱਲਾਂ ਵਾਲੇ। ਤੇ ਆਹ ਲੱਗਿਆ ਹੋਇਆ ਮਿੱਤਰੋ ਵਿੱਦਿਆ ਦਾ ਬੂਟਾ, ਜਿਹੜੀ ਛੋਟੇ ਹੁੰਦੇ ਆਪਾਂ ਕਿਤਾਬਾਂ ਦੇ ਵਿੱਚ ਰੱਖ ਕੇ ਕਹਿੰਦੇ ਹੁੰਦੇ ਸੀ ਵੀ ਸਾਨੂੰ ਪੜ੍ਹਾਈ ਵੱਧ ਆ ਜੇ, ਬਹੁਤ ਰੱਖੀ ਆ ਕਿਤਾਬਾਂ 'ਚ। ਜੇ ਤੁਸੀਂ ਵੀ ਰੱਖੀ ਹੈ ਕਿਤਾਬਾਂ 'ਚ ਤਾਂ ਕਮੈਂਟ ਜ਼ਰੂਰ ਕਰਿਓ। ਤੇ ਗੁਰਦੁਆਰਾ ਜੰਡਸਰ ਸਾਹਿਬ ਆ ਜਿਹੜਾ, ਦੋ ਨਿਸ਼ਾਨ ਸਾਹਿਬ ਲੱਗੇ ਆ। ਤੇ ਇਹ ਗੁਰੂ ਹਰਗੋਬਿੰਦ ਸਾਹਿਬ ਦੇ ਇਤਿਹਾਸ ਨਾਲ ਸੰਬੰਧਿਤ ਆ ਇਹ ਗੁਰੂ ਘਰ। ਇਹਦੀ ਪੂਰੀ ਵੀਡੀਓ ਆਪਣੇ ਚੈਨਲ ਤੇ ਪਈ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਮਿੱਤਰੋ ਪਾਉਂਦੇ ਆ ਚਾਲੇ, ਜਿੱਧਰ ਨੂੰ ਜਾਂਦਾ ਘੜੂਕਾ, ਆਹ ਰੂਟ ਆ ਹੁਣ ਆਪਣਾ। ਤੇ ਜਿਹਨੇ ਮਿੱਤਰੋ ਚਲਾ ਲਿਆ ਘੜੂਕਾ, ਉਹਨੇ ਸਾਰਾ ਕੁਝ ਚਲਾ ਲਿਆ। ਬਾਕੀ ਸਾਰੇ ਟਰੱਕ, ਗੱਡੀਆਂ, ਜਹਾਜ਼ ਤੋਂ ਵੱਧ ਔਖਾ ਚਲਾਉਣਾ ਇਹ ਘੜੂਕਾ, ਇਹਦਾ ਬੈਲੈਂਸ ਕਰਨਾ ਬਹੁਤ ਔਖਾ। ਰੁਕ, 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 ਓਏ ਬੰਦਾ ਬਚਾਇਓ, ਮੈਨੂੰ ਬਚਾਇਓ, ਕੈਮਰਾ ਬਚਾਇਓ। ਡੋਗੇਸ ਬਾਈ ਆਇਆ, ਨਾਲ ਹੀ ਜਾਣਾ ਜੀ, ਇੱਥੇ ਹੀ ਰਹਿ ਪੁੱਤ। ਇੱਧਰ ਵੀ ਬਹੁਤ ਦਰਖਤ ਲੱਗੇ ਆ ਮਿੱਤਰੋ। ਕਰਦਾ ਬਾਹੀ ਬਾਈ। ਬਹੁਤ ਦਰਖਤ ਲੱਗਿਆ ਮਿੱਤਰੋ ਆਹ ਸੜਕ ਤੇ ਵੀ ਦੇਖ ਲਓ। ਇਹ ਹੈਗੀ ਆ ਜੰਡਸਰ ਸਹੌਰ ਤੋਂ ਜਦੋਂ ਆਪਾਂ ਜਾਂਦੇ ਆ ਖਿਆਲੀ ਵੱਲ ਨੂੰ, ਉਹ ਰਾਹ ਇਹ। ਇਹ ਤੇ ਵੀ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ। ਦੇਖ ਲਓ, ਦੂਰ ਦੂਰ ਤੱਕ ਦਰਖਤ ਹੀ ਦਰਖਤ ਨੇ। ਜੰਡਸਰ ਸਹੌਰ ਨੂੰ ਪਾਰ ਕਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਪਿੰਡ ਖਿਆਲੀ 'ਚ। ਇਹ ਆ ਪਿੰਡ ਖਿਆਲੀ ਦੀ ਫਿਰਨੀ। ਤੇ ਖਿਆਲੀ ਤੋਂ ਬਾਅਦ ਫਿਰ ਆਪਾਂ ਜਾਣਾ ਮਹਿਲ ਕਲਾਂ, ਤੇ ਮਹਿਲ ਕਲਾਂ ਤੋਂ ਬਾਅਦ ਫਿਰ ਆਪਾਂ ਜਾਣਾ ਕਲਾਲ ਮਾਜਰੇ, ਫਿਰ ਆਪਣਾ ਪਿੰਡ ਕਾਲਸਾ। ਹਵਾ ਬਹੁਤ ਵਧੀਆ ਚੱਲ ਰਹੀ ਆ ਮਿੱਤਰੋ। ਜੇ ਕਿਤੇ ਆ ਬੱਦਲ ਨਾ ਹੁੰਦੇ ਤਾਂ ਧੁੱਪ ਨੇ ਹੁਣ ਨੂੰ ਸਾਡਾ ਰੰਗ ਪੁੱਠੇ ਤਵੇ ਵਰਗਾ ਕਰ ਦੇਣਾ ਸੀ। ਕਰ ਦੇਣਾ ਸੀ ਕਿ ਨਹੀਂ? ਡੋਗੇਸ ਬਾਈ। ਤੇ ਆ ਡੋਗੇਸ ਬਾਈ ਨੇ ਸਾਨੂੰ ਪੱਕੇ ਮਿਲਦੇ ਨੇ ਰੋਜ਼, ਹਰੇਕ ਪਿੰਡਾਂ 'ਚ ਹੁੰਦੀ ਆ ਇਹ, ਤੁਹਾਨੂੰ ਪਤਾ ਹੀ ਆ। ਸਪੈਸ਼ਲ ਤੌਰ ਤੇ ਆਪਾਂ ਇਹਨਾਂ ਦਾ ਨਾਂ ਰੱਖਿਆ ਡੋਗੇਸ ਬਾਈ। ਤੇ ਇੱਥੋਂ ਜਾਵਾਂਗੇ ਮਿੱਤਰੋ ਹੁਣ ਆਪਾਂ ਖੱਬੇ। ਤੇ ਆ ਗਈ ਟੈਂਕੀ ਪਾਣੀ ਵਾਲੀ। ਤੇ ਮੀਂਹ ਪੈ ਚੁੱਕਿਆ ਪੂਰਾ ਤੇ ਇੱਥੇ ਵੀ ਪਾਣੀ ਆ। ਜੇ ਮੈਂ ਇੱਕ ਗੱਲ ਸੱਚ ਕਹਾਂ ਤਾਂ ਮੇਰੇ ਹਿਸਾਬ ਨਾਲ ਪਿੰਡਾਂ ਦੀ ਵਿਰਾਸਤ ਬਣ ਚੁੱਕਿਆ। ਆਹ ਚੀਜ਼ ਮੀਂਹ ਪੈਣ ਤੋਂ ਬਾਅਦ ਹਰੇਕ ਪਿੰਡ ਦੇ ਵਿੱਚ ਆਉਂਦੀ ਆ। ਤੇ ਚੱਲਦੇ ਆ ਮਿੱਤਰੋ ਆਪਾਂ ਫਿਰ ਅੱਗੇ, ਅੱਗੇ ਦਾ ਸਫ਼ਰ ਤੈਅ ਕਰਦੇ ਆ।
ਤੇ ਮਿੱਤਰੋ, ਸਾਈਕਲ ਆਪਾਂ ਆਪਣੇ ਰੋਕ ਲਏ, ਕਿਉਂਕਿ ਸਾਹਮਣੇ ਆਉਂਦੀ ਆ ਮਹਾਰਾਜ ਦੀ ਸਵਾਰੀ। ਤੇ ਇਹ ਚੀਜ਼ ਦੀ ਗੌਰ ਰੱਖਿਆ ਕਰੋ, ਜਦੋਂ ਮਹਾਰਾਜ ਦੀ ਸਵਾਰੀ ਆਉਂਦੀ ਆ, ਸਾਰੇ ਖੜ੍ਹ ਕੇ ਨਮਸਕਾਰ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਸਾਹਿਬ ਤੋਂ ਵੱਡਾ ਆਪਣੇ ਲਈ ਇਸ ਦੁਨੀਆ ਤੇ ਕੋਈ ਨਹੀਂ ਹੈਗਾ। ਤੇ ਇੱਧਰੋਂ ਆਪਾਂ ਸ਼ਾਰਟਕਟ ਆ ਰਹੇ ਸੀ, ਖਿਆਲੀ ਤੋਂ ਗੰਗੋਰਾਂ ਵਾਲਾ ਰਾਹ। ਤੇ ਜਾਂਦੇ ਹੋਏ ਨੂੰ ਆਪਾਂ ਨੂੰ ਰਸਤੇ ਦੇ ਵਿੱਚ ਇੱਕ ਚੀਜ਼ ਦਿਖੀ, ਕਿਸੇ ਨੇ ਖੇਤ ਦੇ ਵਿੱਚ ਬਹੁਤ ਵੱਡਾ ਟਿੱਬਾ ਲਾਇਆ ਹੋਇਆ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਟਿੱਬੇ ਹੁੰਦੇ ਸੀ, ਬਹੁਤ ਟਾਈਮ ਬਾਅਦ ਅੱਜ ਆਹ ਟਿੱਬਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਿਆ। ਇੱਥੋਂ ਲੋਕ ਟਰਾਲੀਆਂ ਭਰ ਕੇ ਲੈ ਕੇ ਜਾਣਗੇ ਤੇ ਕੁਝ ਕੁ ਜਾਂਦੇ ਵੀ ਹੋਣਗੇ। ਲਓ ਮਿੱਤਰੋ, ਪਹੁੰਚ ਚੁੱਕੇ ਹਾਂ ਮਹਿਲ ਖੁਰਦ। ਇੱਥੇ ਵੀ ਗੁਰੂ ਘਰ ਦੀ ਬਾਣੀ ਵਾਸਤੇ ਸਪੀਕਰ ਲੱਗੇ ਆ। ਤੇ ਸਾਹਮਣੇ ਦੇਖ ਲਓ ਮਿੱਤਰੋ ਨਜ਼ਾਰਾ। ਘਰੇ ਪਹੁੰਚ ਜਾਈਏ ਪਹਿਲਾਂ ਪਹਿਲਾਂ, ਤਾਂ ਕਿ ਇਦੂੰ ਪਹਿਲਾਂ ਪਹਿਲਾਂ ਜਿਹੜਾ ਬੱਦਲ ਆ ਸਾਨੂੰ ਰਸਤੇ ਦੇ ਵਿੱਚ ਘੇਰ ਲਵੇ। ਇਹ ਆ ਮਹਿਲ ਕਲਾਂ ਪਿੰਡ ਦਾ ਵਿਚਾਲਾ। ਇੱਥੋਂ ਦੀ ਆਪਾਂ ਕ੍ਰੋਸ ਕਰਦੇ ਹੋਏ ਪਹੁੰਚਾਂਗੇ ਪਿੰਡ ਗੰਗੋਰਾਂ ਵਿੱਚ। ਦੇਖ ਲਓ ਸਾਹਮਣੇ ਬੱਦਲ, ਨੇਰੀ ਨੇਰੀ ਸ਼ੁਰੂ ਹੋ ਚੁੱਕੀ ਆ, ਘੇਰ ਨਾ ਲਵੇ ਕਿਤੇ ਰਸਤੇ ਦੇ ਵਿੱਚ। ਦੇਖ ਲਓ, ਤਕੜਾ ਹੀ ਆ ਪੂਰਾ, ਚਿੱਟਾ ਅਸਮਾਨ ਆ ਜਿਹੜਾ, ਇਹ ਪੂਰਾ ਕਾਲਾ ਹੋ ਚੁੱਕਿਆ, ਸ਼ਿਮਲਾ ਬਣ ਗਿਆ ਮਿੱਤਰੋ। ਲਓ ਮਿੱਤਰੋ, ਸ਼ਾਮ ਦੇ 6 ਵੱਜ ਚੁੱਕੇ ਆ। ਪੈਂਦਾ ਨਾ ਭੁਲੇਖਾ ਸ਼ਾਮ ਦੇ 6 ਵਜੇ ਦਾ। ਹਾਲੇ ਤਾਂ 7:30 ਹੀ ਹੋਇਆ ਮਿੱਤਰੋ। ਇਹ ਬੱਦਲਾਂ ਨੇ ਹਨੇਰਾ ਕਰਤਾ। ਵਧੀਆ ਹੋ ਗਿਆ ਮੌਸਮ, ਜ਼ੋਰ ਤਾਂ ਜ਼ਰੂਰ ਲੱਗ ਰਿਹਾ। ਸਾਹਮਣੇ ਜਿਹੜੀ ਹਵਾ ਸਿੱਧੀ ਆ ਰਹੀ ਹੈ ਸਾਡੇ ਵੱਲ ਨੂੰ, ਪਰ ਮੌਸਮ ਵਧੀਆ ਮਿੱਤਰੋ, ਸ਼ਿਮਲੇ ਵਾਲਾ ਮੌਸਮ ਹੋ ਚੁੱਕਿਆ ਪੂਰਾ। ਬਸ ਜਿਹੜੀ ਕਣੀਆਂ ਦੀ ਘਾਟ ਆ ਮੀਂਹ ਦੀ, ਉਹ ਸਾਡੇ ਘਰੇ ਜਾਣ ਤੋਂ ਬਾਅਦ ਆ ਜਾਵੇ, ਕੋਈ ਚੱਕਰ ਨਹੀਂ। ਘਰੇ ਪਹੁੰਚ ਜਾਈਏ ਸਹੀ ਸਲਾਮਤ। ਤੇ ਲਓ ਮਿੱਤਰੋ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੰਗੋਰਾਂ ਦੇ ਵਿੱਚ। ਫਲੈਸ਼ ਲਾਉਣੀ ਪੈ ਗਈ ਆਪਾਂ ਨੂੰ, ਇੰਨਾ ਹਨੇਰਾ ਹੋ ਗਿਆ। ਇੱਧਰ ਅਮਨ ਨੇ ਵੀ ਆਪਣੀ ਜਿਹੜੀ ਹੈਲਪ ਕਰ ਦਿੱਤੀ ਹੈ ਫਲੈਸ਼ ਲਾ ਕੇ। ਦੇਖੋ, ਆਹ ਪਿੰਡ ਗੰਗੋਰਾਂ, ਪਿੰਡ ਗੰਗੋਰਾਂ ਦਾ ਇੱਕ ਜਾਣੀ ਕਿ ਚੌਂਕ ਦੇ ਵਾਂਗੂ ਹੀ ਆ ਜਾਂਦਾ, ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਤੇ ਇੱਥੋਂ ਆਪਾਂ ਚੱਲਦੇ ਹਾਂ ਫਿਰ ਅੱਗੇ ਵੱਲ ਨੂੰ। ਥੋੜ੍ਹੀਆਂ ਜਿਹੀਆਂ ਕਣੀਆਂ ਵੀ ਲੱਗ ਗਈਆਂ ਸੀ ਪੈਣ, ਤਾਂ ਕਰਕੇ ਰੁਕ ਗਏ ਵੀ ਕਿਤੇ ਗਰਮ ਸਰਦ ਨਾ ਹੋ ਜਾਈਏ। ਤੇ ਉਹ ਮੁੰਡੇ ਦਾ ਜਿਹੜਾ ਪਿੰਡ ਆ, ਇਹਦਾ ਪਿੰਡ ਆ ਗੰਗੋਰਾਂ, ਇਹਨੇ ਇੱਥੇ ਸਮਾਪਤੀ ਆ। ਤੇ ਇਦੂੰ ਬਾਅਦ ਆਪਾਂ ਚੱਲਦੇ ਹਾਂ ਆਪਾਂ ਆਪਣੇ ਅਗਲੇ ਸਫ਼ਰ ਵੱਲ।
ਤੇ ਲਓ ਮਿੱਤਰੋ, ਸਕੂਲ ਅੱਜ ਲੱਗ ਗਏ, ਬੱਚੇ ਵੀ ਜਾਣੇ ਸ਼ੁਰੂ ਹੋ ਗਏ ਆ। ਬਹੁਤ ਬੱਸਾਂ ਮਿਲੀਆਂ ਆਪਾਂ ਨੂੰ ਰਸਤੇ ਦੇ ਵਿੱਚ ਤੇ ਕੰਮ ਉਹੀ ਹੋ ਗਿਆ ਜਿਹਦਾ ਡਰ ਸੀ। ਕਿਹਦਾ ਡਰ ਸੀ? ਮੀਂਹ ਦਾ। ਤੇ ਮੀਂਹ ਨੇ ਆਪਣੀ ਸ਼ੁਰੂਆਤ ਮਿੱਤਰੋ ਪੂਰੇ ਜੋਰਾਂ ਸ਼ੋਰਾਂ ਨਾਲ ਕਰ ਦਿੱਤੀ ਹੈ। ਆਵਾਜ਼ ਤੁਹਾਨੂੰ ਸੁਣਦੀ ਹੈ। ਲਓ, ਹੁਣ ਇੱਥੇ ਰੁਕਾਂਗੇ ਆਪਾਂ ਥੋੜਾ ਟਾਈਮ, ਮੀਂਹ ਹਟੇ ਤੇ ਚੱਲਾਂਗੇ। ਆ ਬੈਠੇ ਆ ਮੁੰਡੇ, ਆਹ ਤਾਂ ਇੱਥੇ ਹੀ ਘੇਰ ਲਿਆ, ਘਰੇ ਜਾਣ ਹੀ ਨਹੀਂ ਦਿੱਤਾ। ਲਓ ਮਿੱਤਰੋ, ਆ ਗਿਆ ਇਹਦਾ ਮੁੰਡੇ ਦਾ ਘਰ। ਇਹਦੀ ਸਮਾਪਤੀ ਇੱਥੇ ਹੀ ਆ ਤੇ ਆਪਾਂ ਚੱਲਦੇ ਆਂ ਅੱਗੇ ਵੱਲ। ਚੱਲ ਠੀਕ ਆ, ਮਿਲਦੇ ਆਂ ਅਗਲੀ ਵੀਡੀਓ 'ਚ। ਆਪਾਂ ਚੱਲਦੇ ਆਂ ਮਿੱਤਰੋ ਅੱਗੇ ਨੂੰ। ਆਪਾਂ ਤਾਂ ਸਾਈਕਲ ਖਿੱਚਤਾ ਬਾਹਲਾ, ਤਾਂ ਨਹੀਂ ਰੁਕੇ, ਮੀਂਹ ਦੁਬਾਰੇ ਨਾ ਹੋ ਜੇ। ਤੇ ਲਓ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਪਿੰਡ। ਆਪਾਂ ਬੈਠੇ ਆਂ ਪਿੰਡ ਵਾਲੀ ਨਹਿਰ ਤੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਨੂੰ ਲਾਈਕ ਕਰ ਲਿਓ, ਕਮੈਂਟ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।